ਇਹ ਖੜਾ ਜੀ ਆਪਣਾ ਘੋੜਾ। ਤੇ ਅੱਜ ਆਪਣੇ ਦੋਸਤ ਮਨੋਜ ਕੁਮਾਰ ਜੀ ਦੇ ਜਨਮਦਿਨ ਤੇ ਅਸੀਂ ਆਏ ਹਾਂ ਜੀ ਵਿਰਾਸਤ ਢਾਬੇ ਦੇ ਉੱਤੇ ਸੈਲੀਬ੍ਰੇਟ ਕਰਨ ਵਾਸਤੇ ਜੀ। ਆਓ, ਤੁਹਾਨੂੰ ਵੀ ਸੈਲੀਬ੍ਰੇਸ਼ਨ ਦੇ ਵਿੱਚ ਸ਼ਾਮਲ ਕਰਦੇ ਹਾਂ ਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਣੇ ਬਹੁਤ ਪਿਆਰੇ ਮਿੱਤਰ ਮਨੋਜ ਚੋਪੜਾ ਜੀ ਦਾ ਜਨਮਦਿਨ ਹੈ ਜੀ। ਸੋ ਆਪਾਂ ਅੱਜ ਆਏ ਹਾਂ ਜੀ ਸੈਲੀਬ੍ਰੇਟ ਕਰਨ ਵਿਰਾਸਤ ਢਾਬਾ, ਕੋਟਕਪੂਰਾ ਰੋਡ ਤੇ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਭਰਾ ਦਾ ਜਿਹੜਾ ਜਨਮਦਿਨ ਹੈ ਨਾ ਜੀ, ਇਹ ਬੜੀ ਸਾਡੀ ਉਡੀਕਦੇ ਉਡੀਕਦੇ ਸਾਨੂੰ ਆਉਂਦਾ ਤੇ ਵੀ ਸਾਲ 'ਚ ਦੋ ਕੁ ਵਾਰੀ ਆਵੇ, ਅਸੀਂ ਦੋ ਵਾਰੀ ਮਨਾਇਆ ਕਰੀਏ, ਕਿਉਂਕਿ ਇਨਸਾਨ ਬਹੁਤ ਵਧੀਆ ਹੈ, ਮਿਲਣਸਾਰ ਹੈ, ਹੈਲਪਫੁਲ ਪਰਸਨ ਹੈ, ਸੋ ਖੁਸ਼ ਦਿਲ ਇਨਸਾਨ ਹੈ, ਦੂਜਿਆਂ ਨੂੰ ਜਿਹੜਾ ਖੁਸ਼ੀ ਦੇਣ ਵਾਲਾ ਇਨਸਾਨ ਹੈ, ਹਨਾ। ਸੋ ਪਰਮਾਤਮਾ ਅੱਗੇ ਸਾਰੇ ਅਰਦਾਸ ਕਰਿਓ ਕਿ ਇਹ ਜਿਹੜਾ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਇਹਦੇ ਲਈ ਦੁਆਵਾਂ ਜ਼ਰੂਰ ਕਰੋ। ਧੰਨਵਾਦ।
ਤਿਆਰ ਹੈ ਜੀ ਕੇਕ ਮਨੋਜ ਕੁਮਾਰ ਜੀ ਦਾ।
11 ਨੰਬਰ ਲੱਕੀ ਦਾ।
ਪਰਮਪਾਲ ਜੀ, ਕਿਰਪਾ ਕਰੋਗੇ ਥੋੜ੍ਹੀ ਜਿਹੀ?
बार बार दिन ये आए, बार बार दिल ये गाए, तुम जियो हज़ारों साल, है मेरी ये आरज़ू। Happy birthday to you, happy birthday to you, happy birthday to you. बार बार दिन ये आए, बार बार दिल ये गाए, तुम जियो हज़ारों साल, है मेरी ये आरज़ू। Happy birthday to you, happy birthday to you, happy birthday my dear Manoj, happy birthday to you.
अब आप इसका वो कीजिए, क्या कहते हैं
ਇਹ ਰਹਿਣ।
<laughs> इसको आप वो कीजिए ना, फूक मारनी पड़ेगी आपको, खड़ा होना पड़ेगा।
ਕਹਿੰਦਾ ਸਾਰਾ ਕੁਝ।
ਫੋਟੋ ਖਿੱਚ ਲਈ? ਚਲੋ ਕਰਨੀ।
ਹਾਂ, ਬਿਲਕੁਲ ਜੀ, ਬਿਲਕੁਲ।
Happy birthday to you, happy birthday to you.
ਲਓ।
ਤੈਨੂੰ ਅਸੀਂ ਫੋਨ ਖਿੱਚਿਆ।
ਵੀਰੇ ਆਪਾਂ ਇੱਕ ਮਿੰਟ ਵੀਰੇ,
ਹਾਂ, ਉਹ ਚਮਚ ਲੈ, ਚਮਚ ਹੀ ਲੈ ਲੈ।
ਚਮਚ ਲੈ ਲਈਏ ਨਾ।
ਐ ਕਰੇ ਨਾ, ਅਲੱਗ ਅਲੱਗ ਚਮਚੇ ਹੀ ਚੱਕ ਲਓ, ਉਹ ਜੂਠਾ ਨਾ ਹੋਊਗਾ ਫਿਰ।
ਲਓ ਜੀ,
ਚਲ ਆ ਵੀ ਠੀਕ ਹੈ, ਨਾ ਫੋਟੋ ਖਿਚਾਈ ਚੱਲੋ। ਵਿਚਾਰੇ ਨੂੰ ਕਿਲੋ ਖੰਡ ਖਵਾ ਦੋ।
ਠੀਕ ਹੈ,
ਐ ਹੀ ਠੀਕ ਹੈ।
ਲਓ ਜੀ ਧਰਮਪਾਲ ਜੀ।
ਕਰ ਲੈਣ, ਕੱਟ ਕਰ ਲੈਣਗੇ।
इसमें फोटो कर देना यहाँ से, एक मिनट रुकना, इसको ऐसे करके फोटो करवाएंगे, एक मिनट ऐसे करके।
ਚਲੋ ਜੀ, ਠੀਕ ਆ।
हाँ ठीक है। ਹਾਂਜੀ, ਵਿਚਾਰ ਜੀ, ਲੱਖਾਂ ਚੋਂ ਇੱਕ ਮੁੰਡਾ ਹੈ ਜੀ ਆਪਣਾ, ਦੇਖੋ ਕਾਲੇ ਰੰਗ ਦੀ ਟੀ-ਸ਼ਰਟ ਪਾਈ ਹੈ, ਇਹਨੂੰ ਕੋਈ ਨਜ਼ਰ ਵੀ ਨਹੀਂ ਲੱਗ ਸਕਦੀ, ਹੈ ਨਾ ਜੀ, ਤੇ ਲੱਗਣੀ ਵੀ ਨਹੀਂ ਚਾਹੀਦੀ, ਹੈ ਨਾ। ਸਾਲ 'ਚ ਦੋ ਵਾਰੀ ਜਨਮ ਦਿਨ ਆਉਣਾ ਚਾਹੀਦਾ ਇਹਨਾਂ ਦਾ, ਕਿਉਂਕਿ ਫਿਰ ਖੁਸ਼ੀ ਦਾ ਮੌਕਾ ਜਿਹੜਾ ਇੱਕ ਹੋਰ ਵਾਧੂ ਹੈ ਨਾ। ਸਾਲ 'ਚ 365 ਦਿਨ ਹੁੰਦੇ, 366 ਵੀ ਹੁੰਦੇ ਇੱਕ ਵਾਰੀ, ਹੈ ਨਾ। ਸੋ ਮੈਂ ਕਹਿੰਦਾ ਦੋ ਵਾਰੀ ਇਹਨਾਂ ਦਾ ਜਨਮ ਦਿਨ ਆਵੇ। ਤੇ ਆ ਬਾਈ ਜੀ ਸਾਰੇ ਬੈਠੇ ਨੇ ਆਪਣੇ ਸਾਹਿਬ, ਸਾਡੇ ਜਗਸੀਰ ਬਾਈ ਜੀ, ਸਰਦਾਰ ਜੀ, ਕੁਛ ਕੀ ਕਹਿਣਾ ਚਾਹੋਗੇ ਜੀ ਬਾਈ ਜੀ ਬਾਰੇ?
ਮੇਰੇ ਲਈ ਤਾਂ ਜੀ ਸਮਾਰਟ ਬੁਆਏ ਹੈ ਤੇ ਪ੍ਰਮਾਤਮਾ ਇਹਨੂੰ ਹਮੇਸ਼ਾ ਸਮਾਰਟ ਹੀ ਰੱਖੇ, ਬਸ ਇੰਨੀ ਪਰਸਨੈਲਿਟੀ ਰੱਖੀ ਹੈ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਕ੍ਰਾਂਤੀ ਜੀ।
ਬਹੁਤ ਲਵਲੀ ਲਵਲੀ ਪਿਆਰਾ ਮੁੰਡਾ ਜੀ।
ਕੀ ਬਾਤ ਹੈ।
ਠੀਕ ਹੈ, ਦਿਲੋਂ ਖੁਸ਼ੀ ਹੈ, ਇਹ ਲੱਖਾਂ ਕਰੋੜਾਂ ਸਾਲ ਦੇ।
ਕੀ ਬਾਤ ਹੈ। ਪਰਮਪਾਲ ਜੀ।
ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਬਹੁਤ ਹੀ ਪਿਆਰਾ ਸਤਿਕਾਰਯੋਗ ਸਾਡੇ ਮਨੋਜ ਜੀ ਨੂੰ ਬਹੁਤ ਬਹੁਤ ਵਧਾਈਆਂ।
ਡਾਕਟਰ ਸਾਹਿਬ ਤੁਸੀਂ, ਕੈਮਰਾਮੈਨ ਸਾਡੇ ਡਾਕਟਰ ਸਾਹਿਬ ਨੇ।
ਐਕਚੁਅਲੀ ਠੀਕ ਹੈ ਜੀ, ਮੇਰੇ ਕੋਲ ਸ਼ਬਦ ਹੈ ਨਹੀਂ ਅਸਲ 'ਚ ਵੀ ਮੈਂ ਕੀ ਕਹਾਂ।
ਹੈ ਨਹੀਂ ਮੈਂ ਤੇ ਤੁਹਾਨੂੰ ਉਧਾਰੇ।
ਬੜਾ ਪਿਆਰਾ, ਬੜਾ ਬੜਾ ਪਿਆਰਾ ਦੋਸਤ ਹੈ ਮੇਰਾ ਇਹ, ਬੜਾ ਪਿਆਰਾ ਦੋਸਤ ਹੈ।
ਐਨਕ ਲਾ ਦੀ ਪਤਾ ਕੀ ਐਨਕ ਨਾ ਮੇਰੇ ਕੋਲ ਹੈਗੀ ਹੈ, ਮੈਂ ਇਹਦੇ ਨਾਲ ਦੀ ਨਾ ਲੈ ਕੇ ਆਇਆ, ਕਾਪੀ ਕੀਤੀ ਇਹਦੀ, ਇਹਦੇ ਕੋਲ ਐਨਕ ਹੈਗੀ ਆ।
ਠੀਕ ਹੈ।
ਫੋਟੋ ਲੱਗੀ ਸੀ, ਮੈਂ ਇਹਦੇ ਨਾਲ ਦੀ ਐਨਕ ਲੈ ਕੇ ਆਇਆ, ਮੈਨੂੰ ਬੜੀ ਵਧੀਆ ਲੱਗੀ। ਠੀਕ ਹੈ, ਹੁਣ ਮੈਨੂੰ ਦੇ ਦੇ ਮੇਰੇ ਕੋਲ। ਠੀਕ ਹੈ ਜੀ। Thank you, thank you.
Enjoyment ਹੋ ਰਹੀ ਹੈ ਜੀ ਫੁੱਲ।
ਬਟਰੀ ਰੋਟੀ ਮੰਗਾ ਲਈ।
ਸੋ ਸਾਰਿਆਂ ਦਾ ਧੰਨਵਾਦ। ਜਿਹੜੀ ਸਾਡੀ ਟੀਮ ਹੈ ਮੁਕਤੀਸਰ ਸਾਈਕਲ ਰਾਈਡਰ ਦੀ, ਤਾਂ ਸਾਰੇ ਅੱਜ ਇਕੱਠੇ ਹੋਏ ਤੇ ਮੇਰਾ ਬਰਥਡੇ ਸੈਲੀਬ੍ਰੇਟ ਕੀਤਾ, ਬਹੁਤ ਚੰਗਾ ਲੱਗਿਆ। ਹਰ ਸਾਲ ਹੀ ਸੈਲੀਬ੍ਰੇਟ ਕਰਦੇ ਆ ਖੈਰ, ਤੇ ਇਹ ਵੀ ਬਰਥਡੇ ਬਹੁਤ ਵਧੀਆ ਰਿਹਾ ਮੇਰਾ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।